ਕਰ ਤੂੰ ਖਰਾਬ, ਹੋਰ ਲੈ ਲਈ।
ਪਤਾ ਹੈ ਨਾ ਘਰ ਵਾਲੀ ਚੰਗੀ ਆ, ਜੇ ਉੱਦਾਂ ਦੀ ਹੁੰਦੀ ਤਾਂ ਤੁਸੀਂ ਕਹਿਣਾ ਹੀ ਨਹੀਂ ਸੀ। ਦੱਸ ਸਵਾਦ ਥੋੜੀ ਦੇਖੀਦਾ, ਫਾਇਦੇ ਦੇਖੀਦੇ ਆ।
ਮੈਂ ਕਿਹਾ ਬਾਅਦ ਚ ਖਾਵਾਂਗੇ, ਦੇ ਦੇਣਗੇ ਤੈਨੂੰ।
ਦਾਦੀ, ਰੰਗ ਗੋਰਾ ਹੁੰਦਾ ਉਹਦੇ ਨਾਲ।
ਲੈ ਯਾਰ ਲੈ।
ਤੂੰ ਆਪਣਾ ਰੰਗ ਗੋਰਾ ਕਰ, ਮੇਰਾ ਨੀ ਗੋਰਾ।
ਕੱਪੜਾ ਦੇ ਜ਼ਮਾਨਾ, ਦੁਨੀਆ ਚੰਨ ਤੇ ਪਹੁੰਚ ਗਈ ਆ।
ਭਗਵਾਨ ਸਹੀ ਕਰਨਾ ਭਗਵਾਨ।
ਕੈਪਰੀਆਂ ਲੋਕੀ ਨਿੱਕਰਾਂ ਪਾ ਪਾ ਘੁੰਮੀ ਜਾਂਦੇ, ਤੁਹਾਡੇ ਤੋਂ ਕੈਪਰੀਆਂ ਨਹੀਂ ਪੈਂਦੀਆਂ। ਬੰਦਿਆਂ ਨੂੰ ਪੈ ਗਏ, ਬੰਦਿਆਂ ਨੂੰ ਪੈ ਗਈਆਂ ਬੁੜੀਆਂ।
ਨਿਊ ਸਟਾਈਲ,
ਇਹ ਡਰੈਸ ਦਾ ਨਾਮ ਆ ਬੰਦਿਆਂ ਨੂੰ ਪੈ ਗਈਆਂ ਬੁੜੀਆਂ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਲੋ ਸ਼ੁਰੂਆਤ ਹੋ ਚੁੱਕੀ ਆ ਸਵੇਰ ਦੇ ਨਾਲ, ਦੁਪਹਿਰ ਦੇ ਨਾਲ, ਦੁਪਹਿਰ ਹੀ ਸਮਝ ਲਓ, ਦੁਪਹਿਰ ਹੀ ਹੋਈ ਆ ਸਵੇਰ ਦਾ। ਚਲੋ ਕੀ ਕਹਿਣਾ ਆਪਾਂ। ਤੇ ਸਵੇਰੇ 12 ਵਜੇ ਚੱਲੇ ਸੀ ਜੀ ਆਟੇ ਦਾਣੇ ਸੁੱਟਣ, ਦਾਣੇ ਸੁੱਟੇ ਆਈਏ। ਆ ਕੱਪੜੇ ਧੋਤੇ ਸੀ, ਕੱਪੜੇ ਸਾਡੇ ਗਏ ਆ ਸੁੱਕ, ਤੇ ਹੁਣ ਦਾਣੇ ਬੰਨਣ ਦੇ ਆ।
ਏਦਾਂ ਥੱਲੇ ਕਰ ਏਦਾਂ।
ਸਾਰੇ ਪਾਣੇ ਦਾਣੇ ਥੋੜੇ ਪਾਏ। ਅੱਛਾ ਹਾਂ, ਇੰਨੇ ਕੁ ਠੀਕ ਆ। ਬਰਸਾਤਾਂ ਨਾ ਹੁਣ ਖਰਾਬ ਹੋ ਜਾਂਦੇ ਨੇ। ਹੁਣ ਦਾਣੇ ਪਾਉਣ ਦੇ ਆ ਇਹ। ਅੱਜ ਜਾਣਾ ਸੀ ਜੀ ਮੰਮੀ ਹੁਣਾਂ ਕੋਲ ਉੱਥੇ ਹਸਪੀਟਲ, ਤੇ ਉੱਥੇ ਫਿਰ ਉਹਨਾਂ ਨੂੰ ਰਹਿਣ ਨਹੀਂ ਦਿੰਦੇ ਹਸਪੀਟਲ 'ਚ, ਤੇ ਉਹ ਔਖਾ ਜਿਹਾ ਹੋ ਜਾਂਦਾ।
ਮੰਮਾ ਜਾਣਾ।
ਨਿਆਣੇ ਤਾਂ ਕਹਿੰਦੇ ਜਾਣਾ ਹੈ, ਹੁਣ ਦੇਖਾਂਗੇ ਸਵੇਰ ਨੂੰ ਜੇ ਜਾ ਹੋਇਆ।
ਚਲ ਜਿਓ।
ਘਰੇ ਕਿੰਨਾ ਜਾਣਾ, ਕਹਿੰਦੀ ਘਰੇ ਚੱਲ ਜਿਓ। ਦੱਸ
ਦੇਖ ਕੇ ਆ ਜਿਓ ਤੇ ਚੋਂ ਘਰੇ ਚਲ ਜਿਓ।
ਵੱਡਾ ਹੈ ਨੀ ਕੋਈ ਲਿਫਾਫਾ। ਮੈਂ ਫਿਰ ਆਈ ਪਾਈ ਅੱਜ ਫਰਾਕਿੰਗ ਨਾਲ ਬਲੂ ਚੁੰਨਾ, ਬਲੂ। ਗੇਟ ਖੁੱਲਾ। ਹਾਂ ਸਹੀ ਆ,
ਅਰੇ ਬੱਚੇ ਆ ਰੱਖੇ ਨੇ।
ਆਹੋ ਇਹ ਰੱਖ ਲਓ ਵਿੱਚ। ਉਹ ਹੁਣ ਦਾਣੇ ਸੁੱਟਣ ਚੱਲੇ ਆ ਅਸੀਂ।
ਲਓ ਜੀ, ਆਪਾਂ ਦਾਣੇ ਛੱਡਣ ਚੱਲੇ ਆ ਦੋਵੇਂ ਜਾਣੇ ਤੁਰ ਕੇ।
ਝੂਠ ਬੋਲਦੇ ਆ। ਮੋਟਰਸਾਈਕਲ ਜਾਣਾ ਤੁਰ ਕੇ, ਤੁਰ ਕੇ ਪਹੁੰਚਣਾ ਕਦੋਂ ਤੇ ਆਉਣਾ ਕਦੋਂ?
ਮੰਮਾ, ਉੱਥੇ ਹੀ ਜਾਓ।
ਸਕੂਟਰੀ ਤੇ ਜਾਣਾ। ਹੁਣੇ ਚੱਲੇ ਦਾਣੇ ਸੁੱਟਣ, ਚਲੋ ਦਾਣੇ ਸੁੱਟਿਆ ਹੀ ਫਿਰ ਮਿਲਦੇ ਆ।
ਮੋਟਰਸਾਈਕਲ ਤੇ ਲੱਗੇ। ਹੈਲੋ ਗਾਇਸ, ਤੁਸੀਂ ਕੀ ਕਰਦੇ ਹੋ? ਮੈਨੂੰ ਵੀ ਇੱਕ ਮਿੰਟ ਜ਼ਰੂਰ ਦੱਸਣਾ। ਅੱਜ ਸਾਡੀ ਜਿਹੜੀ ਜਸਲੀਨ ਨੀ ਆ, ਬੜਾ ਰੌਲਾ ਪਾਉਂਦੀ ਆ, ਮਿੱਟੀ ਬਹੁਤ ਖਾਂਦੀ ਆ ਇਹ। ਮੈਨੂੰ ਪਤਾ ਇਹਦਾ, ਮਿੱਟੀ ਬਹੁਤ ਖਾਂਦੀ ਆ। ਜੇ ਮੰਮਾ ਪਾਪਾ ਨੂੰ ਵੀ ਦਿੱਤਾ ਨਾ, ਫਿਰ ਵੀ ਇਹਨੇ ਮਿੱਟੀ ਖਾਣੀ ਆ। ਫਿਰ ਮੰਮਾ ਪਾਪਾ ਨੇ ਵੀ ਫਿਰ ਚਪੇੜਾਂ ਮਾਰਨੀ ਆ। ਤੇ ਦਾਦੀ ਆ, ਦਾਦੀ ਕਿੱਧਰ ਗਈ? ਦਾਦੀ ਦਾਦੀ ਦਾਦੀ।
ਇੰਨੀ ਕੁੜੀ ਰਾੜ ਪਾਉਂਦੀ ਸੀ ਆਉਂਦੀ।
ਬਹੁਤ ਰਾੜ ਪਾਉਂਦੀ ਆ। ਜੇ ਮੈਂ ਮੰਮਾ ਪਾਪਾ ਨੂੰ ਵੀ ਦੱਸਤਾ ਨਾ, ਫਿਰ ਮੰਮਾ ਪਾਪਾ ਤੋਂ ਵੀ ਪੈਣੀਆਂ।
ਇੰਨਾ ਸਤਾਉਂਦੀ ਕੁੜੀ, ਇੰਨਾ ਕੁ ਜਾਇਆ ਕੁੜੀ, ਇੰਨਾ ਕੁ ਜਾਇਆ।
ਬਹੁਤ ਘਟਾਉਂਦੀ ਆ ਦਾਦੀ। ਸ਼ੁਕਰ ਆ ਮੈਂ ਟਿਊਸ਼ਨ ਤੇ ਚਲ ਗਈ। ਓਹੋ।
ਇਹ ਦੇਖ ਲੈ ਹੁਣ ਜਾਂਦੇ, ਇਹ ਜਾਂਦੇ ਦੇਖੇ ਲੱਗਦਾ ਹਨਾ।
ਕਹਿੰਦੀ ਪਾਪਾ,
ਤਾਂ ਹੀ ਉੱਧਰ ਨਹੀਂ ਲੱਗਦਾ।
ਕਹਿੰਦੀ ਪਾਪਾ ਮੈਂ, ਪਾਪਾ ਮੈਂ ਕਰ ਜਾਂਦੀ ਸੀ।
ਇੰਨਾ ਕੁ ਜਾਇਆ ਸੀ ਕੁੜੀ, ਇੰਨਾ ਕੁ ਜਾਂਦੀ।
ਆਈ ਇੱਥੋਂ ਨਾ ਮੈਨੂੰ ਕਰੰਟ ਪਿਆ ਆ ਟੈਚੀ ਜਿਹੀ ਆ।
ਉਹ ਵੀ ਤਾਂ ਹੁਣ ਹੁਣ ਨਹੀਂ ਪੈਣਾ, ਹੁਣ ਤਾਂ ਉਹ ਲਾਤੀਆਂ ਪਿੱਛੇ ਉਹਦੇ।
ਲਾਤੀ
ਉਹ ਬੱਤਾ ਜਿਹਾ ਲਾਤਾ ਉਹਦੇ ਮੂਹਰੇ, ਹੁਣ ਨਹੀਂ ਪੈਣਾ।
ਹੁਣ ਤੂੰ ਦਾਦੀ, ਮੈਂ ਅੰਦਰ ਵੜ ਕੇ ਦੇਖਿਆ ਮੂੰਹ, ਪਰ ਏਦਾਂ ਝਟਕਾ ਲੱਗਿਆ ਦਾਦੀ ਨੂੰ,
ਇਹ ਸ਼ੁਕਰ ਕਰ ਤੂੰ ਬਚ ਗਈ ਏਦਾਂ, ਤੂੰ ਸ਼ੁਕਰ ਕਰ
ਏਦਾਂ ਝਟਕਾ ਵੱਜਿਆ। ਜੇ ਥੋੜਾ ਹੋਰ ਹੱਥ ਲਾ ਲੈਂਦੀ ਨਾ।
ਚਿੰਬੜ ਜਾਣਾ ਨਾਲ ਹੀ।
ਸੱਚੀ ਦਾਦੀ, ਕਰੰਟ ਬਹੁਤ ਜ਼ੋਰ ਨਾਲ ਪੈਂਦਾ,
ਸ਼ੁਕਰ ਕਰ ਤੂੰ ਬਚ ਗਈ ਉਦੋਂ।
ਬਹੁਤ ਜ਼ੋਰ ਨਾਲ ਪਿਆ। ਮੈਂ ਖਰੇ ਉਦਾਂ ਹੀ ਹੋਈ ਆ। ਮੈਂ ਕਿਹਾ ਇਹਨੂੰ ਹੱਥ ਗਰਮ ਬਹੁਤ ਸੀਗਾ, ਧੁੱਪ ਵੀ ਬਹੁਤ ਸੀਗੀ, ਸੂਰਜ ਉੱਥੇ ਪੈਣ ਡਿਆ ਸੀਗਾ।
ਏਦਾਂ ਹੀ ਉਹ ਤੇ ਕਰੰਟ ਆਇਆ ਸੀਗਾ। ਕਰੰਟ ਸੀਗਾ ਬੜਾ। ਹਾਂ,
ਦਾਦੀ, ਜਿੱਥੇ ਮੈਂ ਹੁੰਦੀ ਉੱਥੇ ਹੀ ਸੂਰਜ ਆ ਜਾਂਦਾ ਵਾ। ਹਾਂ।
ਸੂਰਜ ਨਾਲ ਹੀ ਹੁੰਦਾ ਤੇ ਧਰਤੀ ਵਾਂਗੂ।
ਆ ਗਏ ਮੈਨੂੰ ਲੱਗਦਾ।
ਹਜੇ ਕਿੱਥੋਂ ਹਜੇ ਆ ਗਏ? ਹਜੇ ਤਾਂ ਉਹ ਮਸ਼ੀਨ ਨੂੰ ਜਾਣਾ ਦਾਣੇ ਛੱਡਣ, ਹੁਣੇ ਕਿੱਥੇ ਆ ਜਾਣਾ?
ਆ ਗਏ, ਆ ਗਏ।
ਉਹ ਨਹੀਂ ਬਾਬਾ, ਹਜੇ ਨਹੀਂ ਆਏ, ਹਜੇ ਹੁਣੇ ਆਏ ਨੇ।
ਉਹ ਕੀ ਹੈ ਉਧਰ? ਕੀ
ਹੋਰ ਹੈ ਲੋਕੀ ਜਾਣੇ ਵਾਲੇ?
ਸਕੂਟਰੀ ਦੀ ਆਵਾਜ਼ ਆਉਂਦੀ।
ਆਏ।
ਦਾਦੀ, ਮੈਂ ਸ਼ੁਕਰ ਆ ਮੈਂ ਟਿਊਸ਼ਨ ਤੇ ਚਲ ਗਈ, ਨਹੀਂ ਤਾਂ ਮੈਨੂੰ ਸ਼ਾਂਤੀ ਨਹੀਂ ਮਿਲਣੀ। ਬਹੁਤ ਬਹੁਤ ਰੋਂਦੀ ਸੀ।
ਉਦਾਂ ਹੀ ਆ ਚੱਪਾ ਸੁੱਟਾ ਪਾਣੀ ਚ ਲਿਆ ਕੇ ਉੱਥੇ ਪਾਣੀ ਸੁੱਟਾਂ ਪਹਿਲਾਂ ਉੱਠ ਕੇ ਸਾਰਾ ਦਿਨ ਹੀ ਨੀਂਦ ਆਉਂਦੀ ਹੈ।
ਹੈਂ ਕਹਣਾ
ਇਹ ਸਾਰਾ ਦਿਨ ਤੜਕੇ ਤੜਕੇ ਦੀ ਉੱਠੀ ਹੋਇਆ।
ਸਾਰਾ ਦਿਨ ਕਹਿ ਦੋ, ਸਾਰਾ ਦਿਨ। ਦਾਦੀ, ਮੈਂ ਨਾ 7 ਵਜੇ, 7 ਵਜੇ। ਇਹ ਪਾਗਲ, ਮੈਂ ਚੱਪਲ ਦੇ।
ਆਹ ਸੁੱਟਣ ਲੱਗੀ ਸੀ ਇਹਨੂੰ, ਚੱਪਲ ਤੇ ਲੈ ਚੱਲੂ ਮੁੜ ਕੇ ਸੁੱਟਣ ਲੱਗੀ ਸੀ ਇਹਨੂੰ।
ਆ ਨਿੱਕੀ ਨਿੱਕੀ ਗੱਲ ਤੋਂ ਰੋਂਦੀ ਆ।
ਆਪਣੇ ਨਹੀਂ ਪਾਉਂਦੀ ਇਹ। ਫੇਰ ਹੁਣ ਕੰਮ ਸ਼ੁਰੂ ਕਰਤਾ ਇੱਥੇ।
ਹਾਏ, ਮੈਂ ਲੋ 2 ਘੰਟੇ ਹੋਰ ਟਿਊਸ਼ਨ ਤੇ ਚੱਲ ਜਾਂਦੀ। ਪਾਪਾ ਮੰਮਾ ਨਾਲ ਹੀ ਚੱਲਿਆ ਕਰ ਤੂੰ ਤਾਂ। ਹਾਂ।
ਇੱਕ ਜਣੇ ਦੇ ਨਾਲ
ਹੋਰ ਦੱਸੋ ਬਹੂ, ਬਹੂ ਓਏ, ਹੋਰ ਬਹੂ।
ਲੈ ਕੰਮ ਕਰਤਾ ਫੇਰ ਸ਼ੁਰੂ।
ਹਾਏ ਪਾਗਲ, ਚੁੱਪ ਕਰ ਜਾ, ਚੁੱਪ ਕਰ ਜਾ।
ਦੱਸਦੇ ਆ ਕਿ ਰਾਤ ਦਾ ਚਾਰ ਨਹੀਂ ਕੰਮ ਲਾਉਣ ਦਿੱਤਾ।
ਗਾਇਸ, ਦੇਖ ਲਓ, ਏਦਾਂ ਏਦਾਂ ਜੀਭਾਂ ਦੇ ਚੀਕਾਂ ਮਾਰਦੀ ਆ ਗਾਇਸ।
ਚੰਗੀ ਆ ਪੜਿਆ
ਮੇਰੇ ਨੱਕ ਤੇ ਦਮ ਕਰਕੇ ਰੱਖਤਾ ਇਹਨੇ। ਇਹ ਪਾਉ
ਨਾ ਨਾ
ਚੁੜੇਲ ਭੱਜੋ ਬਾਬਾ। ਆ ਏਦਾਂ ਮਾਰਦੀ ਮੇਰੇ ਇਹ। ਹਾਂ, ਸਾਰੇ ਮੈਨੂੰ ਕਹਿੰਦੇ ਰਹਿੰਦੇ ਆ, ਚਲਾਕ ਇਹ, ਚਲਾਕ ਇਹ। ਆਪੂ ਦੇਖ ਲਓ ਕਿੰਨੀ ਚਲਾਕ ਆ। ਆਪੂ ਇਹ ਘੱਟ ਚਲਾਕ ਆ ਮੇਰੇ ਤੋਂ। ਹਾਂ, ਹੁਣ ਮੇਰੇ ਦੌੜਦੀ ਪਈ ਆ ਪਿੱਛੇ ਪਿੱਛੇ। ਇਹਦੇ ਆਪੂ ਚ ਫਿਰ ਮਾਰਨੀ ਮੈਂ। ਹਾਂ, ਉਹ ਦੇਖੋ, ਉਹ ਦੇ, ਉਹ ਸਾਹਮਣੇ ਦੀਦੀ ਪਈ ਆ ਉਹਦੇ। ਦੂਰ ਬਹੁਤ ਰਹਿ ਗਈ। ਮੈਂ ਤਾਂ ਭੱਜ ਚੱਲੀ, ਮੈਂ ਤਾਂ ਭੱਜ ਗਈ ਪਾਪਾ। ਦਾਦੀ ਨੇ ਸੂਟ ਪਾਇਆ।
ਕਿੱਦਾਂ ਦਾ ਲੱਗਦਾ?
ਦਾਦੀ, ਤੁਸੀਂ ਮੋਟੇ ਲੱਗਦੇ ਆ।
ਮੋਟੀ ਕਿੱਥੇ ਲੱਗਦੀ ਹੈ?
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਸਾਡੇ ਬਲੌਗ ਦਾ ਸਵਾਗਤ ਹੈ। ਤੇ ਜੱਸੂ ਅੰਦਰ ਬੈਠੀ ਆ, ਦਾਦੂ ਵੀ ਅੰਦਰ ਆ, ਸਾਰੇ ਅੰਦਰ ਆ। ਠੀਕ ਆ, ਆਪਾਂ ਬਾਹਰ ਆ, ਠੀਕ ਆ। ਮੈਂ ਤਾਂ ਫੈਮਿਲੀ ਤੇ ਬਹਿ ਕੇ ਸਾਰਿਆਂ ਨਾਲ ਗੱਲਾਂ ਕਰਨੀਆਂ। ਗਾਇਸ, ਪਹਿਲਾਂ ਤੁਸੀਂ ਦੱਸੋ, ਸੱਚ ਕੁਛ ਨਹੀਂ, ਸੌਰੀ ਸੌਰੀ ਸੌਰੀ। ਮੈਂ ਕਿਹਾ ਅੱਜ ਮੰਮਾ ਪਾਪਾ ਗਏ ਆ ਦਾਣੇ ਲੈਣ ਤੇ ਜਸਲੀਨ ਹਲੀਨ ਬਹੁਤ ਰੋਲਾ ਪਾਉਂਦੀ ਆ, ਇਹ ਬਹੁਤ ਰੋਲਾ ਪਾਉਂਦੀ ਆ, ਇਹ। ਬਹੁਤ ਜ਼ਿਆਦਾ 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 ਬਹੁਤ ਰੋਲਾ ਪਾਉਂਦੀ ਹੈ। ਸੱਚੀ ਇਹ ਬਹੁਤ ਰੋਲਾ ਪਾਉਂਦੀ ਆ। ਉਹ ਆਉਣ ਲੱਗੀ, ਉਹਦੇ ਆ ਗਈ, ਆ ਗਈ, ਭੱਜੀ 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 ਭੱਜੀ। ਉਹ ਦੇ, ਉਹ ਦੇ, ਉਹ ਦੇ। ਇਹਨੂੰ ਮੇਰਾ ਪਤਾ ਨਹੀਂ ਹਲੇ। ਓਏ ਜੱਸੂ ਆ ਗਈ, ਉਹ ਸਾਈਕਲ ਹੀ ਆਪਣੀ ਤੇ ਬਹਿ ਗਈ ਆ। ਮੈਂ ਜਾਣਾ ਉਹਦੀ ਸਾਈਕਲ ਤੇ ਬਹਿਣਾ, ਸਭ ਕੁਛ ਸਭ ਕੁਛ ਕਰ ਮੇਰੇ ਗੁਗਲਾ ਰਹਿਣਾ ਹੈ, ਪਰ ਮਾਰਦੀ ਬਹੁਤ ਆ ਇਹ। ਆਈ ਮੰਮੀ ਰੇ ਮੰਮੀ, ਮਾਰਦੀ ਬਹੁਤ ਆ ਮੈਨੂੰ ਇਹ। ਜੱਸੂ ਓਏ, ਮੈਂ ਨੀ ਦੇਣਾ, ਮੈਂ ਨੀ ਦੇਣਾ ਫੋਨ, ਮੈਂ ਨੀ ਦੇਣਾ ਤੈਨੂੰ ਫੋਨ, ਤੂੰ ਖਰਾਬ ਕਰਦੀ ਆ ਫੋਨ। ਮੈਂ ਨੀ ਦੇਣਾ, ਮੈਂ ਨਹੀਂ ਦੇਣਾ ਗਾਇਸ, ਮੈਂ ਨਹੀਂ ਜੱਸੂ ਨੂੰ ਫੋਨ ਦੇਣਾ। Okay guys, bye bye guys, ਕੱਲ ਮਿਲੂੰਗੇ ਗਾਇਸ। ਪਰ ਹਲੇ ਸ਼ੁਰੂਆਤ ਹੋਈ ਆ, ਹਲੇ ਬਲੌਗ ਬਣਾਉਣਾ ਆਪਾਂ ਤੇ। ਓਕੇ ਠੀਕ ਆ, ਮੈਂ ਬਾਏ ਇਸ ਕਰਕੇ ਕਰਦੀ ਹਾਂ ਕਿਉਂਕਿ ਮੈਂ ਬਾਅਦ ਚ ਵਾਲੇ ਬਲੌਗ ਚ ਆਉਂਗੀ। ਓਕੇ ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੁਣ ਮੈਂ ਫੇਰ ਆ ਗਈ, ਠੀਕ ਆ। ਹੈਲੋ ਓਕੇ, ਆ ਦਲੀਨ ਨੇ ਅੱਜ ਘੰਟੀ ਤੋੜਤੀ ਯਾਰ, ਘੰਟੀ ਤੋੜਤੀ ਯਾਰ, ਘੰਟੀ ਤੋੜ ਔਰ ਘੰਟੀ ਤੋੜਤੀ।
ਕਿੰਨੇ ਦਾ ਢੱਕਣ?
ਇੱਕ ਦੇਤਾ।
ਇਹ ਤਾਂ ਸਾਰੀ ਬੋਤਲ
ਹੋਰ।
ਉਹ ਪੀ ਜਾਂਦੀ ਹੈ, ਦੋ ਢੱਕਣ ਦੇ ਦਿੱਤੇ।
ਤਾਈ ਤਾਈ ਫੇ।
ਹੈ।
ਅੱਜ ਥੋੜੀ ਦੇਣੀ ਸੀ, ਕੱਲ ਨੂੰ ਦੇਣੀ ਸੀ ਇਹ।
ਵਾਹ।
ਅੱਜ ਤਾਂ ਉਹ ਦਿੱਤੀ ਸੀ, ਇਹਨੂੰ ਕਾਹਤੋਂ ਨੀ ਦਿੱਤੀ ਅੱਜ?
ਤਾਈ ਤਾਈ ਫੇ। ਅੱਛਾ।
ਜਾਂ ਪੰਜਾਬ ਤੋਂ ਲੈਣੇ।
ਉਹ ਲੈ, ਉਹ ਕਹਿੰਦੀ ਹੋਰ ਦੋ।
ਹੋਰ ਦੋ ਮੇਰੀ ਦਵਾਈ।
ਆ ਲੈ।
ਇੱਥੇ ਰੱਖ ਦੇ ਤਾਂ ਉੱਥੇ ਰੱਖ ਲਾ। ਰੱਖਣ ਲੱਗੀ ਤੁਹਾਡੇ ਨੂੰ ਸਾਹਮਣੇ ਤਾਂ ਤੁਸੀਂ ਰੱਖੀ।
ਆਹ ਗੱਡੀ ਦਾ।
ਕਹਿੰਦੀ ਨੇ ਮੈਂ ਮੇਰੀ ਨਾ ਲਿਓ।
ਹਾਏ, ਉਹ ਗੱਡੀ ਕਰ।
ਚਲਾ ਪਾਣੀ।
ਹਾਂਜੀ।
ਦਾਦੂ ਕਹਿੰਦੇ ਮੈਨੂੰ ਦੇ ਦੇ।
ਮੈਨੂੰ ਇਹ ਤਾਂ ਇਹ ਨਹੀਂ, ਸਾਰੇ ਖਾਂਦੇ, ਮੈਨੂੰ ਕਿਉਂ ਨਹੀਂ ਦਿੰਦੇ?
ਚੱਚੂ, ਦਾਦੂ ਕਹਿੰਦੇ ਮੈਨੂੰ ਦੇ ਦੇ।
ਹਾਂ, ਇਹ ਆ ਮੈਨੂੰ।
ਦਾਦੂ ਕਹਿੰਦੇ ਮੈਨੂੰ ਦੇ ਦੇ।
ਨਹੀਂ, ਜੱਸੂ ਦੀ ਐ ਇਹ। ਜੱਸੂ, ਉੱਥੇ ਰੱਖ ਦੇ ਆਪਣੀ,
ਕਲੋਰੇ ਕਲੋਰੇ ਕਲੋਰਾ।
ਉੱਥੇ ਰੱਖ ਲਾ।
ਉਹ ਲੱਗੀ ਕੱਢ ਕੇ ਦੇਣ।
ਇਹ ਦਾਦੂ ਦੀ ਨਹੀਂ ਹੈਗੀ ਇਹ।
ਚੱਚੂ ਦੀ ਆਏ।
ਉਹ ਦੇ ਲੱਗੀ ਕੱਢ ਕੇ ਦੇਣ।
ਦਾਦੂ ਨੂੰ ਦਿਖਾ ਦੇ ਕਿ ਇਦਾਂ ਨਹੀਂ ਹੁੰਦੀ।
ਹੂੰ।
ਇਹ ਲਿਆ, ਰੱਖਦਾ ਉੱਤੇ।
ਦੱਸੋ ਦਾ ਕੀ ਆ?
ਉਹ ਲੈ ਆ ਦੇਖੋ।
ਹਾਂ, ਉਹ ਕਹਿੰਦੇ ਵਾਹ।
ਵਾਹ, ਭੁੱਖੜਾ ਹੈ, ਭੁੱਖੜਾ ਬਾਪੂ।
ਬਾਪੂ ਨੂੰ ਨਾ ਦਿਓ।
ਡੈਡੀ ਚੀਜ਼ਾਂ ਬੰਦ ਸਾਰੀਆਂ।
ਸਾਹਮਣੇ ਬਹਿ ਖਾਓ।
ਸਾਹਮਣੇ ਮੈਂ ਖਾਓ।
ਤਾਈ ਤਾਈ ਫੇ।
ਡੈਡੀ ਦੇ ਨਾਲ ਮੇਰੀ ਚੀਜ਼ਾਂ ਬੰਦ ਹੋ ਗਈਆਂ ਸਾਰੀਆਂ।
ਤਾਈ ਤਾਈ ਫੇ।
ਹਾਂ, ਇਹ ਕਿਹੜਾ ਕਹਿੰਦੇ ਨੇ ਬੰਦ ਹੋ ਗਿਆ।
ਡੈਡੀ ਕਹਿੰਦੇ ਮੈਂ ਟਾਈਮ ਨਾਲ ਨਿਕਲਾਂ। ਚੱਲ ਇੱਕ ਅੱਧਾ ਖਾ ਜਾਓ, ਇੱਕ ਪਨੀਰ ਦਾ ਟੁਕੜਾ ਦੇ ਦਿਓ।
ਲੈ ਦੇ ਦੇ ਕੇ ਅੜਕਾ ਨਹੀਂ ਦੇ ਕੇ ਨਹੀਂ ਕਰਦਾ ਉਹ ਬਣਾ।
ਨਹੀਂ, ਲਾ ਕੇ ਦੇਣੇ ਪਨੀਰ ਦਾ ਉੱਪਰੋਂ।
ਆਹੋ, ਲਾ ਕੇ ਦੇ ਦੋ।
ਅੜਕਾ ਉਹ ਕਹਿੰਦੇ ਅੜਕਾ ਦਾ ਪਾਣੀ ਅੜਕਾ
ਉਹ ਕੀ ਹੈ?
ਚਾਹ ਹੀ ਪੀਏ ਜਾ ਕੇ।
ਅੜਕਾ ਹੀ ਨਹੀਂ ਖਾਂਦੇ, ਲੱਗਾ ਹੀ ਨਹੀਂ।
ਅੱਛਾ।
ਮੈਂ ਕਿਹਾ ਨਾ ਕੋ, ਮੈਂ ਕਿਹਾ ਅੜਕਾ ਮੰਗਾ ਲੈਂਦੇ ਨਾ, ਕੋਣ ਲੱਗਾ ਹੀ ਨਹੀਂ।
ਉਹ ਬੰਦ ਕੀਤੀ ਹੈ ਸਿੰਮਾ ਵੀ।
ਹੋਇਆ ਕੀ ਆ?
ਸਹਿਜ ਖਾਣਾ।
ਉਹ ਆਹ ਚੀਜ਼ ਚਿੱਲੀ।
ਆ ਪਨੀਰ ਵਾਲੇ ਆ, ਆ ਸਬਜ਼ੀ ਵਾਲੇ ਆ।
ਆ ਵੀ ਸਵਾਦ ਆ, ਉਹ ਵੀ ਸਵਾਦ ਆ।
ਦੋਨੇ ਅਲੱਗ ਅਲੱਗ ਚੀਜ਼।
ਸਵਾਦ ਆ ਨਾ।
ਓ ਪਾਪਾ, ਤਾਈ ਤਾਈ ਫੇਲ।
ਆ ਸਬਜ਼ੀ ਵਾਲੇ ਆ, ਆ ਸਬਜ਼ੀ ਵਾਲੇ।
ਮੈਂ ਕਦੋਂ ਹੀ ਖਾ ਹੁੰਦੇ। ਖਾ ਲਓ, ਖਾ ਲਓ, ਹੁਣ ਮੁਕਾ ਲਓ। ਮੰਮੀ, ਖਾ ਲਓ।
ਮੈਂ ਕਿਹਾ ਖਾਣਾ ਉੱਤੇ ਖਾਣਾ ਜਦ ਮੂੰਹ ਪਾੜ ਮੂੰਹ ਪਾੜ ਜਾ।
ਉਹ ਸਬਜ਼ੀ ਵਾਲਾ ਲੈ ਲਓ, ਇਹ ਵੀ ਸਵਾਦ ਆ।
ਆਹ ਖਾ ਸਬਜ਼ੀ ਵਾਲਾ।
ਹਾਂ, ਇਹ ਪੋਲਾ ਹੈਗਾ, ਪੋਲਾ ਹੀ ਓਦਾਂ ਹੈਂ।
ਹਾਂ, ਇਹ ਤਾਂ ਖਾਣਾ।
ਇਹਨੇ ਖਿਲਾਰ ਦੇਣੇ ਸਾਰੇ ਹੀ।
ਤੂੰ ਥੋੜਾ ਜਾਣੇ ਪਾ ਕੇ ਇੱਕ ਗੋਲੀ ਸਾਰੇ ਰੱਖਣੇ ਅੱਗੇ ਦੇ।
ਇਹਨੂੰ ਥੋੜੀ ਦਿੱਤੇ ਇਹ ਆਪਣੇ ਬਣਾ ਕੇ ਬਹਿ ਗਈ। ਇਹ ਆ ਲੈ ਲਾ।
ਜੱਸੂ ਦੇਖ ਤੱਕ ਕੀਤਾ ਬਾਓ ਲਫਾਫਾ ਦੇ ਕੇ ਹੀ।
ਆਹੋ।
ਲਿਆ ਖਿਲਾਵਾਂ ਤੈਨੂੰ।
ਉਹਨੂੰ ਪਤਾ ਕੁਛ ਨਾ ਕੁਛ ਹੋਣਾ ਵਿੱਚ।
ਖਾਣੇ ਪੁੱਤ ਨੂੰ ਆਉਂਦਾ ਨਹੀਂ ਇਹਦਾ।
ਆ ਸਵਾਦ ਅੰਮੀ।
ਉਹ ਉਹ ਜ਼ਿਆਦਾ ਥੋੜਾ।
ਆ ਸਬਜ਼ੀਆਂ ਵਾਲੇ ਆ।
ਏਦਾਂ ਜਿੱਦਾਂ ਉਹ ਨਹੀਂ ਹੁੰਦੇ ਕਿਹੜੇ, ਉਹ ਬੰਦ ਗੋਭੀ ਦੇ ਉਹ ਬਣਾਏ ਨਹੀਂ ਹੁੰਦੇ, ਜਿਹੜਾ ਆਪਾਂ ਸਬਜ਼ੀ ਨਹੀਂ ਬਣਾਈ ਦੀ ਉਹਦੀ।
ਉਹ ਗੋਭੀ ਦਾ ਸੀ ਬੰਦੇ ਦਾ। ਆਹੋ।
ਜਿਹੜੇ ਸਹੀ ਲੱਗਦੇ ਖਾ ਲਓ, ਆਪਾਂ ਤਾਂ ਖਾਦੇ ਆ।
ਜਿਹੜਾ ਪਸੰਦ ਆ ਖਾ ਲਓ, ਖਤਮ ਕਰੋ।
ਮੈਂ ਤਾਂ ਆਹ ਹੀ ਖਾਣਾ ਮੇਰਾ।
ਸੁੱਟੇ ਹੋਣਾ ਪਰ ਖਤਮ ਕਰ ਦੋ।
ਨਾ ਨਾ, ਸੁੱਟਣਾ ਖਾਣਾ।
ਜਿਹੜਾ ਬਚਦਾ ਫਰਿੱਜ 'ਚ ਰੱਖ ਲਓ ਚੱਕ ਕੇ।
ਆ ਲੈ
ਆ ਲੈ।
ਮਾਤਾ ਵਾਂਗੂ ਟੁਕੜੇ ਟੁਕੜੇ
ਜਿਹੜਾ ਦਾਦੀ ਨੂੰ ਘਬਰਾਹਟ ਹੋਈ ਨਾਲ ਹੀ ਨਮ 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 ਨਮ।
ਜਿਸਲੇ ਘਬਰਾਹਟ ਹੋਈ।
ਜਿਹੜਾ
ਉਹ ਕੀ ਉਹਨੂੰ ਕਹਿੰਦੇ ਹੁੰਦੇ ਆ, ਕੀ ਦਿੱਤਾ ਸੀ ਭਲਾ, ਇਹ ਪਤਾ ਨੀ ਕੀ ਰੱਖਿਆ ਸੀ ਮਾਤਾ ਨੇ ਫਰਿੱਜ 'ਚ,
ਸਮੋਸੇ।
ਕੀ ਦਿੱਤਾ ਸੀ? ਉਹ ਨੀ ਜਿਹੜਾ ਹੁੰਦਾ, ਉਹ ਕੀ, ਉਹ
ਉਹ
ਕੇ ਵੀ ਵਾ।
ਕੀ ਵੀ ਨੀ, ਉਹ ਜਿਹੜਾ ਲਿਆਂਦਾ ਨੀ ਆਪਾਂ ਡਰੈਗਨ ਫਰੂਟ, ਉਹਦਾ ਤਾਂ ਕਿੰਨਾ ਦਿੱਤਾ ਕਿਤੇ ਟੁਕੜਾ ਸੀ ਨਾ ਇੰਨਾ ਕੁ, ਉਹ ਇੱਕ ਟੁਕੜੀ ਖਾ ਕੇ ਇੱਕ ਅੰਦਰ ਰੱਖੀ ਉੱਥੇ, ਹੋਰ ਮੈਂ ਸੁੱਟੀ ਵੇ ਇੰਨੀ ਕੁ ਟੁਕੜੀ ਦਿੱਤੀ ਮੈਂ,
ਆਹ ਖਰਾਬ ਹੋ ਗਈ ਆ। ਲੈ ਲਓ,
ਉਹ ਵੀ ਨਹੀਂ ਸਵਾਦ ਨਹੀਂ ਲੱਗਾ।
ਉਹ ਵੀ ਨੀ ਖਾਧੀ, ਉਹ ਅੱਧੀ ਖਾ ਕੇ ਚੱਲ ਫਰਿੱਜ 'ਚ।
ਉਹ ਸਵਾਦ ਨਹੀਂ ਲੱਗਾ।
ਲੈ ਲਓ।
ਦੱਸ ਸਵਾਦ ਥੋੜੀ ਦੇਖੀ ਤਾਂ ਫਾਇਦੇ ਦੇਖੀਦੇ ਆ।
ਉਹ ਮੈਂ ਕਿਹਾ ਬਾਅਦ ਚ ਖਾਉ, ਮੈਂ ਕਿਹਾ ਬਾਅਦ ਚ ਖਾਵਾਂਗੇ, ਦੇ ਦੇਣਗੇ ਤਾਂ ਮੈਂ।
ਦਾਦੀ ਰੰਗ ਗੋਰਾ ਹੁੰਦਾ ਉਹਦੇ ਨਾਲ।
ਲੈ ਯਾਰ ਲੈ
ਤੂੰ ਆਪਣਾ ਰੰਗ ਗੋਰਾ ਕਰ, ਮੇਰਾ ਨਾ ਕਰ।
ਹੂੰ
ਅੰਮਾ
ਹਾਂ
ਉਹ 100 ਰੁਪਏ ਦਾ ਇੱਕ ਪੀਸ ਆ ਉਹਦੇ ਨਾਲ ਦਾ,
ਹਾਂ।
120 ਰੁਪਏ ਦਾ।
ਇੱਕ ਪੀਸ ਹੀ ਮਿਲਦਾ ਉਹ।
ਉਹਨਾਂ ਦੇ ਬਾਅਦ
ਇਹ
ਉਹਦੇ ਫਾਇਦੇ ਪਤਾ ਕਿੰਨੇ ਆ? ਦਰਦਾਂ ਦੁਰਦਾਂ ਨਹੀਂ ਹੁੰਦੀਆਂ ਸਰੀਰ 'ਚ।
ਹਾਂ, ਲੱਗਦਾ ਤੈਨੂੰ ਪੱਕੀਆਂ ਲੱਗਦੀਆਂ।
ਬਸ
ਮੰਮੀ ਖਾ ਲਓ।
ਮੈਂ ਨਹੀਂ ਖਾਣਾ।
ਤਾਈ ਤਾਈ
ਆ ਗੋਲੀਆਂ ਸੀ ਵਾਧੂ।
ਤਾਜ਼ੇ ਤਾਜ਼ੇ।
ਦੇ ਲਓ, ਸਾਡੇ ਥੋੜੀ ਚੀਜ਼ ਲਿਆਓ, ਸਾਰੇ ਟੱਬਰ ਤੋਂ ਨਹੀਂ ਖਾ
ਮੈਂ ਤਾਂ ਆਪੂ ਦੋ,
ਬਸ
ਹੁੰਦੀ।
ਅਗਲਾ ਖਾ ਹੁੰਦੀ ਆ ਕਿ ਹੋਰ ਕੋ ਹੁੰਦੀ ਆ,
ਮੈਂ
ਬਸ।
ਉਹ ਕੱਲੇ ਨਾ ਖਾ ਲੈਣੀ ਜੇ ਕੋਈ ਹੋਰ ਦੇ ਘਰ ਕੱਲੇ ਨਾ ਖਾ ਲੈਣੀ ਸੀ ਉਹ ਜਿਹੜਾ ਚਾਦਰ ਕਿਤੇ ਖਿਲਾ ਰਿਹਾ।
ਤਾਂ ਦੋ ਹੀ ਖਾ ਹੋਏ, ਮੈਂ ਤਾਂ ਦੋ ਬਾਬਾ।
ਕਿੰਨੇ
ਕੀ ਆ ਚਾਦਰ ਖਰਾਬ ਕਰਤੀ।
ਦਾਦੀ
ਕੱਲੇ ਨੇ ਖਾ ਲੈਣੀ?
ਜੇ ਹੋਰ ਕਿਸੇ ਦੇ ਘਰ ਹੁੰਦੀ, ਇੱਕ ਜਾਣੇ ਜੋਗੀ ਹੁੰਦੀ।
ਇੱਕ ਜਾਣੇ ਜੋਗੀ ਵੀ ਘੱਟ ਹੀ ਇਹ ਆ, ਸਾਡੇ ਤਾਂ ਸਾਰੇ ਟੱਬਰ ਤੋਂ ਨਹੀਂ ਖਾ ਹੁੰਦਾ।
ਆਹੋ।
ਔਰ
ਅਸੀਂ ਇਹ ਸਾਰੇ ਤੈਨੂੰ ਚੱਲ।
ਇੱਕ ਕੇਲਾ ਨਹੀਂ ਸਾਡੇ ਸਾਰੇ ਟੱਬਰ ਤੋਂ ਖਾ ਹੁੰਦਾ।
ਜੱਸੂ ਲੱਗੀ ਆ ਹੁਣ, ਜੱਸੂ ਖਤਮ ਕਰ ਦੇ ਸਾਰੇ ਹੀ।
ਪਾਣੀ ਦੇ ਦੇ ਯਾਰ ਉਹਨੂੰ।
ਉਹਨੇ ਖਾਣਾ ਆ ਪਾਣੀ ਪੀ ਕੇ।
ਹਾਂ,
ਪਰ
ਇਹ ਜਾਂ ਤਾਂ ਖਤਮ ਕਰੂ ਜਾਂ ਖਿਲਾ ਦੂ,
ਹਾਂ, ਦੋ ਕੰਮ ਕਰਨੇ ਨੇ।
ਇਹਨੇ ਕੰਮ ਕਰ ਦੇਣਾ।
ਪਾਣੀ ਪੀਤਾ ਰੱਖ ਲਿਆ ਇਹਨੂੰ।
ਇਹ ਆਉ ਚੱਕ ਤਾਂ
ਓਏ ਚੱਕ ਤਾੜੀਆਂ, ਖਾਲਾ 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 ਪੁੱਤ, ਸਾਰੇ ਹਮ ਕਰ ਦੋ।
ਜਸਲੀਨ ਜਸਲੀਨ ਈ ਈ ਈ ਯੂ ਈ
ਆ ਖਾਓ ਆ
ਉਹਨੂੰ ਖਿਲਾਉਣੇ ਵਾਲਾ ਹੈ ਨਹੀਂ ਕੋਈ, ਇਹਨੇ ਸਾਰੇ ਖਾ ਲੈਣਾ ਉਹਨੇ।
ਈ ਈ
ਤੂੰ ਆਇਆ
ਆਓ ਐ
ਈ ਨੀ।
ਪਨੀਰ ਆ।
ਟੀ-ਸ਼ਰਟ ਫੇਰ ਆਪਣਾ ਨਵਾਂ। ਇਹ ਦੇਖੋ ਜੀ, ਇਹਦਾ ਮੈਂ ਹੁਣ ਤੁਹਾਨੂੰ ਨਾ ਦਿਖਾਲਦਾ।
ਉਹ ਬਸ ਕਰੋ, ਮੈਂ ਪਾਉਂਗੀ ਹੁਣ।
ਆਹ ਕੱਲਾ ਇਹਨੂੰ
ਉਹ ਬਾਬਾ ਉਹ ਥੋੜੀ ਇਹਦਾ ਮੈਂ ਉਹ
ਆਹ ਦੇਖੋ, ਤੁਹਾਨੂੰ ਮੈਂ ਦਿਖਾਲਦਾ। ਆਹ ਲਿਫਾਫਾ ਤੁਸੀਂ ਦੇਖਿਆ ਹੋਣਾ ਬਲੌਗ ਦੇ ਵਿੱਚ ਕਦੋਂ ਦਾ ਟੰਗਿਆ ਇੱਥੇ ਆਪਾਂ।
ਜਿੱਲੇ ਤੁਸੀਂ ਇਦਾਂ ਦੇਖਦੇ ਹੋਵੋਗੇ, ਭਲਾ ਪੁਰਾਣੇ ਵਲੌਗ ਕੱਢ ਕੇ ਚੈੱਕ ਕਰ ਲਿਓ। ਆ ਇੱਕ ਆਹ ਲਿਫਾਫਾ ਤੇ ਇੱਕ ਉਹ ਲਿਫਾਫਾ, ਔਰ ਤੁਸੀਂ ਦੋ ਦੇਖਦੇ ਹੋਣੇ ਆ। ਆਹ ਲਿਫਾਫਾ ਜਿਹੜਾ, ਇਹਦੇ ਚ ਨਵਾਂ ਨਾਈਟ ਸੂਟ ਪਿਆ ਇਹਦਾ, ਬਿਲਕੁਲ ਨਿਊ, ਬਸ ਪਾਉਣਾ ਨਹੀਂ, ਗੱਲ ਇੱਥੇ ਮੁੱਕਦੀ ਆ।
ਉਹ ਬਾਬਾ ਜਿਸਲੇ ਚੁੱਲ੍ਹੇ ਤੇ ਬੈਠੇ ਆ ਨਾ।
ਉਹ ਨਵਾਂ ਇਦਾਂ ਇਸ ਨੂੰ ਰੱਖਿਆ ਕਿ ਜੇ ਮਤਲਬ ਕਿਤੇ ਜਾਣਾ ਹੋਵੇ ਤਾਂ ਫੇਰ ਪਾਉਣਾ ਉਹ।
ਹਾਂ, ਫਿਰ ਉੱਥੇ ਜਾ ਕੇ ਪਾ ਲੂੰਗੀ ਰਾਤ ਨੂੰ।
ਆਹ ਦੇਖ ਲਓ, ਇਹਦੇ ਆ ਨੂੰ ਹੈਗਾ।
ਬਾਬਾ, ਘਰੇ ਜਿੱਦਾਂ ਮੈਂ ਚੁੱਲ੍ਹੇ ਤੇ ਬਣਾਉਣੀ ਕੁਛ ਵੀ, ਮੇਰੇ ਫਲੂਹੇ ਪੈ ਕੇ ਲੂਸ ਜਾਂਦੇ ਆ।
ਫੇਰ ਕੀ ਹੋਇਆ, ਹੋਰ ਲੈ ਲਓ, ਹੋਰ ਲੈ ਲਈ, ਹੋਰ ਨਹੀਂ ਆਊ।
ਐ ਐ ਐ ਤੂੰ ਹੀ ਵਿੱਚ ਕਰਦੀਆਂ।
ਹਾਂਜੀ ਮੰਮਾ, ਨਵੇਂ ਨਵੇਂ ਕੱਪੜੇ ਮਿਲ ਜੂਗੇ।
ਇਦਾਂ ਦਾ ਘਰ ਵਾਲਾ ਤੈਨੂੰ ਮਿਲਣਾ ਜਿਹੜਾ ਕਹਿੰਦਾ ਹੋਰ ਲੈ ਲਈ, ਕੋਈ ਨਹੀਂ ਕਰ ਤੂੰ ਖਰਾਬ, ਹੋਰ ਲੈ ਲਈ।
ਪਤਾ ਹੈ ਨਾ ਘਰ ਵਾਲੀ ਚੰਗੀ ਆ, ਜੇ ਉੱਦਾਂ ਦੀ ਹੁੰਦੀ ਤਾਂ ਤੁਸੀਂ ਕਹਿਣਾ ਹੀ ਨਹੀਂ ਸੀ। ਉਹ ਬਾਹਰ ਕਿੰਨੀ ਆ ਗਈ।
ਆਵਾਜ਼ ਬੰਦ ਕਰਕੇ ਕਿੰਨੀ ਵਾਰ ਚੱਕੀ ਆ ਉਹਦੀ।
ਉਹ ਲੜਨ ਡਈਆਂ ਬੁੜੀਆਂ, ਲੜਨ ਦੀ। ਆ ਲੈ।
ਇੰਨੀ ਵਾਰ ਕੀ
ਘਰ ਤਾਂ ਕਰਦੀ ਹੁੰਦੀ ਬੰਦ ਕਰ ਦੇ ਚਿਰ।
ਜ਼ੀਰੋ ਤੇ ਕਰ
ਨਾਲੇ ਆਹ ਦੇ ਮੈਨੂੰ ਦੋ ਟੀ-ਸ਼ਰਟਾਂ ਕਾਲੀਆਂ ਗਾਇਸ, ਇੱਕ ਮੈਂ ਬਦਲ ਲੈਣੀ ਤੇ ਇੱਕ ਪਾ ਲੈਣੀ ਆ।
ਤੁਰਾ।
ਆਹ ਇੱਕ ਆ ਆ, ਇੱਕ ਆ ਆ। ਇਹ ਨਾ ਕਿਹੋ ਕਿ ਹੁਣ ਤੁਸੀਂ ਇੱਕ ਹੀ ਪਾਈ ਰੱਖਦੀ ਆ। ਅੱਗੇ ਮੈਂ ਆਹ ਪਾਈ ਸੀ, ਹੁਣ ਮੈਂ ਆਹ ਪਾ ਲਈ ਆ।
ਫੇਰ
ਪਜਾਮਾ ਅੱਗੇ ਮੈਂ ਪਾਇਆ ਸੀ ਉਹ ਜਿਹੜਾ ਗੱਡੀ ਉਹ ਤੇ ਲਮਕਿਆ, ਉਹ ਪਾਇਆ ਸੀ, ਅੱਜ ਮੈਂ ਆਹ ਪਾਇਆ, ਕੱਲ ਇਹ ਪਾਇਆ। ਹੁਣ ਮੈਂ ਫੇਰ ਦੁਪਹਿਰੇ ਹੋਰ ਸੂਟ ਪਾਇਆ ਸੀ, ਫਰਾਕ ਸੂਟ, ਤੇ ਫਿਰ ਚੇਂਜ ਕਰਕੇ ਫਿਰ ਮੈਂ ਆਹ ਪਾ ਲਿਆ। ਦਿਹਾੜੀ ਦੇ 3 ਵਜੇ ਤੇ ਮੇਰੇ ਕੱਪੜੇ ਚੇਂਜ ਹੁੰਦੇ ਆ।
ਪਰ ਨਵਾਂ ਸੂਟ ਕਿਉਂ ਰੱਖਿਆ?
ਤੂੰ ਮੈਨੂੰ ਚੱਜ ਲੱਗੀ ਆ? ਥੱਪੜ ਮਾਰ ਕੇ ਨਾ ਦੂਏ ਪਾਸੇ ਲਾ ਲੈਣੀ ਮੈਂ। ਆ ਗਈ ਹੁੰਦਾ ਹੈ।
ਲੱਗਦਾ ਕਿਸੇ ਨਾਲ ਲੜਾਈ ਹੋਈ ਲੱਗਦੀ।
ਦਾਦੀ ਕਹਿੰਦੀ ਲੜਾਈ ਹੋਈ ਦਾਦੀ ਦੀ ਕਿਸੇ ਨਾਲ, ਸੱਚੀ?
ਲੜਾਈ ਕਹਿੰਦਾ ਜਾਂਦਾ
ਦਾਦੀ ਨਹੀਂ ਨਹੀਂ, ਦਾਦੀ ਦੀ ਨਹੀਂ ਨਹੀਂ, ਦਾਦੀ
ਆ ਕਹਿੰਦੀ ਦਾਦੀ ਲੜ ਕੇ ਆਈ ਦੁਪਹਿਰੇ, ਕਹਿੰਦੀ ਦਾਦੀ ਲੜ ਕੇ ਆਈ ਕਿਸੇ ਨਾਲ। ਹਾਂ,
ਨਾ ਮੈਂ ਕਿਹਾ ਜਾਣਾ
ਦੀ ਨਾ ਦਾਦੂ ਨਾਲ ਲੜਾਈ ਹੋਈ ਆ।
ਆ ਲੈ,
ਐਵੇਂ ਹੋਈ ਅੱਜ ਲੱਗੀ ਮਨ ਮੈਂ ਕਿਹਾ ਜਾਣਾ।
ਹੋਈ ਆ, ਹੋਈ ਆ, ਮੈਂ ਦੇਖੀ।
ਦਾਦੀ ਹਲੇ ਵੀ ਨਹੀਂ ਆੜ ਦਾਦੂ ਨਾਲ ਲੜਨ ਨੂੰ।
ਦਾਦੀ ਹਲੇ ਵੀ।
ਦੱਸੋ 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 ਦੱਸੋ, ਸੱਚੀ ਲੜਾਈ ਹੋਈ ਦਾਦੀ ਦੀ ਦਾਦੂ ਨਾਲ? ਦਾਦੀ ਲੜੀ ਸੀ ਦਾਦੂ ਨਾਲ? ਹੈ ਲੜੀ?
ਹਾਂਜੀ।
ਦਾਦੀ ਲੜੀ?
ਨਾਨੀ।
ਔਰ ਕਹਿੰਦੀ ਹਾਂਜੀ, ਦੇਖੋ ਜਦੋਂ ਜਿੱਦਾਂ ਉਹ ਕਰਦੀ, ਲੜੀ ਦਾਦੀ?
ਮੰਮਾ, ਮੈਂ ਨਕਲ ਕੋ ਬਹੁਤ ਕਰਦੀ ਆ।
ਹਾਂਜੀ।
ਤਾਂ ਜੀ
ਨਾਨੀ।
ਨਾਂਜੀ ਏਦਾਂ ਹੀ ਹੁੰਦਾ, ਏਦਾਂ ਬਹਿ ਕੀ ਆ, ਏਦਾਂ ਬਹਿ ਕਾਹਤੋਂ ਕਰਦੀ?
ਨਾਨੀ। ਨਾਨੀ। ਨਾਨੀ ਕਹਿੰਦੀ ਆ। ਨਾਨੀ। ਨਾਨੀ ਕਹੀ ਨਾਨੀ ਬੈਠ ਕੇ ਜਾਣਾ।
ਜਦੋਂ ਭੰਗੜਾ ਪਾਈ ਜੱਸੇ ਭੰਗੜਾ ਪਾਓ ਕੁੜੀਓ, ਸਾਡੀ ਜੱਸੂ ਨੱਚਦੀ।
ਦੇ ਮੇਰੇ ਲੋ।
ਉਹ ਬੱਲੇ ਬੱਲੇ, ਉਹ ਸ਼ਾਬਾਸ਼ ਸ਼ਾਬਾਸ਼, ਉਹ ਸ਼ਾਬਾਸ਼ ਸ਼ਾਬਾਸ਼,
ਉਹ ਡੱਬੀ ਹੈਗੀ ਆ,
ਬੱਲੇ ਬੱਲੇ, ਉਹ ਸ਼ਾਬਾ ਸ਼ਾਬਾ।
ਉਹ ਬੱਲੇ ਬੱਲੇ। ਉਹ ਬਾਤ ਪਈ ਤੇ ਪਈ,
ਉਹ ਟੁੱਟ ਹੀ ਗਿਆ ਨਾ।
ਡੰਗ ਡੰਗ
ਟੁੱਟ ਗਿਆ ਖੋਖਲਾ।
ਨਹੀਂ ਆਉਣਾ ਬੈਗ ਦਾ ਜਿਹੜਾ ਹੁੰਦਾ
ਡੰਗ ਡੰਗ ਓ ਡੰਗ।
ਆਹੋ ਇੱਥੇ ਰੱਖੀ ਮੈਂ ਡੱਬੀ, ਮਾੜੇ ਕਰਿਓ ਲੋ।
ਆਹ ਆਹ
ਮੈਂ
ਨੱਚੋ ਸਾਡੀ ਜੱਸੂ
ਆਹ ਡੱਬੀਆਂ ਬਾਲਣਾ ਪੈਣਾ। ਕੱਲਾ ਕੱਲਾ ਹੋ ਗਿਆ ਉਹ।
ਉਹ ਵੀ ਟੁੱਟ ਗਿਆ।
ਲੈਡਰ
ਫੜਿਓ ਫੜਿਓ ਫੜਿਓ, ਘੁੱਟ ਲਾ, ਘੁੱਟ ਕੇ ਫੜਿਓ।
ਆਹੋ।
ਆਹ ਕਰਦੀ। ਚਲੀਏ ਸੈਰ ਕਰਨ, ਦੇਖੀ ਸੈਰ ਕਰਨ ਚਲੀਏ, ਚਲੀਏ ਸੈਰ ਕਰਨ
ਹਾਂਜੀ ਹਾਂਜੀ ਮੰਮਾ ਜੋ ਮੈਂ ਬੋਲਦੀ ਹਾਂ।
ਚਲੀਏ ਜੱਸੂ। ਹਾਂਜੀ, ਇਹ ਕੱਪੜੇ ਇੱਥੇ ਰੱਖ ਕੇ ਆ, ਬਾਲਟੀ 'ਚ ਲੈ ਆ, ਰੱਖ ਕੇ ਆ ਬਾਲਟੀ 'ਚ।
ਤਾਂਹੀਓ ਕਹਿੰਦੀ ਆ ਉਹ।
ਇਹ ਕਮਰੇ 'ਚ ਰੱਖਿਆ, ਇਹ ਸੱਚੂ ਕਮਰੇ 'ਚ, ਆਪਣੇ 'ਚ, ਆਪਣੇ ਕਮਰੇ 'ਚ, ਇੱਧਰ। ਹਾਂ ਇੱਧਰ, ਇੱਧਰ, ਇੱਧਰ। ਜੇ ਉਹਨੇ ਖੂਹ ਛਾਲ ਮਾਰੀ, ਇਹਨੇ ਹੀ ਮਾਰਨੀ ਮਗਰ।
ਅੱਜ ਥੋੜੀ ਗੰਦੀ ਵੀ ਜਾਊਂਗੀ।
ਆਹ ਦੇਖ ਕੈਪਰੀ, ਆ ਤੁਹਾਡਾ ਵੀ ਕੰਮ ਦੱਸ ਦਿੰਨੀ ਆ ਮੈਂ। ਆਹ ਦੇਖ ਲਓ ਜੀ, ਗਰਮੀਆਂ ਦੇ ਪਾਉਣ ਨੂੰ ਕੈਪਰੀ ਲਈ ਤੇ ਆਹ ਉਦੋਂ ਦੀ ਇੱਕ ਵਾਰੀ ਪਾਈ, ਬਾਅਦ ਚ ਪਾਈ ਨਹੀਂ। ਆਪਣੇ ਕੰਮ
ਦੱਸਿਓ ਗਾਇਸ, ਤੂੰ ਪਾ ਕੇ ਦੇਖ।
ਮੈਂ ਪਾ ਵੀ ਲਿਆ ਕਰਨੀ ਜੇ ਮੈਂ ਪਾਉਣੀ ਹੋਵੇ।
ਤਾਂ ਪਾ ਲਾ, ਤਾਂ ਇਹਨੂੰ ਕੀ ਆ, ਤਾਂ ਕੀ ਆ।
ਮੈਂ ਸੱਚੀ ਪਾ ਲਿਆ ਕਰਨੀ,
ਤਾਂ ਪਾ ਲਾ, ਇਹਦੇ ਉੱਪਰ ਦੀ ਏਦਾਂ ਹੀ
ਮੈਨੂੰ ਤਾਂ ਅੱਗੇ ਸ਼ੌਂਕ ਆ ਪਾਉਣ ਦਾ ਏਦਾਂ ਦੀ।
ਭਗਵਾਨ ਕੁਝ ਕਰਨਾ,
ਪਾ ਪਾ ਤਾਂ ਸਹੀ।
ਮੈਂ ਨੀ ਪਾਉਣੀ।
ਆਪਣਾ ਤੇ ਜ਼ਮਾਨਾ, ਦੁਨੀਆ ਚੰਨ ਤੇ ਪਹੁੰਚ ਗਈ ਆ।
ਭਗਵਾਨ ਸਹੀ ਕਰਨਾ, ਭਗਵਾਨ।
ਕੈਪਰੀਆਂ ਲੋਕੀ ਨਿੱਕਰਾਂ ਪਾ ਪਾ ਘੁੰਮੀ ਜਾਂਦੇ, ਤੁਹਾਡੇ ਤੋਂ ਕੈਪਰੀਆਂ ਨਹੀਂ ਪੈਂਦੀਆਂ। ਲੋਕੀ ਨਿੱਕਰਾਂ ਪਾ ਪਾ ਘੁੰਮੀ ਜਾਂਦੇ ਆ। ਚੱਲ ਦੌੜ ਹੁਣ, ਏਦਾਂ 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 ਪਾ ਕੇ ਜਾਈਂ ਨਿੱਕਰ। ਆਹ ਦੇਖੋ ਨਵਾਂ ਸਟਾਈਲ ਆਇਆ ਜੀ, ਨਿਊ ਵਰਜਨ ਆਇਆ ਚੰਡੀਗੜ੍ਹ ਦਾ, ਨਿਊ ਸਟਾਈਲ ਚੰਡੀਗੜ੍ਹ, ਚੰਡੀਗੜ੍ਹ ਦਾ ਨਿਊ ਸਟਾਈਲ ਜੀ।
ਉਹ ਜੱਸੂ ਕਰਦੀ ਲੈ ਲੈ ਲੈ,
ਦੇਖੋ ਚੰਡੀਗੜ੍ਹ ਦਾ ਨਿਊ ਸਟਾਈਲ ਦੇਖੋ ਜੀ, ਦੇਖੋ ਤਾਜ ਕੀ ਤਾਜ਼ਾ ਖਬਰ,
ਚੰਡੀਗੜ੍ਹ ਦਾ ਨਹੀਂ, ਬਹਿਰਮਪੁਰ ਦਾ,
ਕਹਿੰਦੀ ਬੈਰਮਪੁਰ ਦਾ।
ਆਜ ਕੀ ਤਾਜ਼ਾ ਖਬਰ ਦੇਖੋ ਜੀ, ਚੰਡੀਗੜ੍ਹ ਦਾ ਨਿਊ ਫੈਸ਼ਨ।
ਬਹਿਰਮਪੁਰ ਦਾ ਨਿਊ ਸਟਾਈਲ, ਨਿਊ
ਬੰਦਿਆਂ ਨੂੰ ਪੈ ਗਏ, ਬੰਦਿਆਂ ਨੂੰ ਪੈ ਗਈਆਂ ਬੁੜੀਆਂ। ਇਹ ਡਰੈਸ ਦਾ ਨਾਮ ਆ ਬੰਦਿਆਂ ਨੂੰ ਪੈ ਗਈਆਂ ਬੁੜੀਆਂ।
ਕਿੰਨੀ ਟਾਈਟ ਆ ਉਹ ਉੱਪਰੋਂ।
ਨਿਊ ਡਰੈਸ ਦਾ ਨਾਮ ਹੈਗਾ ਜੀ ਬੰਦਿਆਂ ਨੂੰ ਪੈ ਗਈਆਂ ਬੁੜੀਆਂ।
ਜੱਸੂ ਪਾਊਗੀ, ਜੱਸੂ ਪਾ, ਜੱਸੂ ਤੂੰ ਪਾ।
ਆਲੂ ਲੈ ਲੈ, ਆਲੂ ਲੈ ਲੈ, ਕੁਝ ਲੈ।
ਲੈ ਇੱਧਰ ਦੀ ਆ ਕੇ ਪਾ ਤਾ, ਇੱਥੇ ਖੜੀ ਹੋ ਕੇ ਪਾ। ਪਾ ਹੁਣ।